ਸੋ ਤੁਹਾਨੂੰ ਕੀ ਲੱਗਦਾ ਹੈ ਕਿ ਜੋ ਪੰਜਾਬ ਵਿੱਚ ਲੋਕੀ ਰਹਿ ਰਹੇ ਨੇ, ਉਹ ਖਾਲਿਸਤਾਨ ਚਾਹੁੰਦੇ ਨੇ? Because ਜੋ ਮੈਂ ਸਟੈਟਸ ਦੇਖੇ ਸੀਗੇ, ਉਹਦੇ 'ਚ ਮੈਨੂੰ ਇਹ ਪਤਾ ਲੱਗਦਾ ਹੈ ਕਿ ਬਹੁਤ ਹੀ ਘੱਟ ਲੋਕੀ ਇਹ ਚਾਹੁੰਦੇ ਨੇ ਕਿ ਖਾਲਿਸਤਾਨ ਬਣੇ। ਬਾਕੀ ਸਾਰੇ ਚਾਹੁੰਦੇ ਨੇ ਕਿ ਹਾਂ, ਪੰਜਾਬ ਜੋ ਹੈ ਇੰਡੀਆ ਦੇ ਵਿੱਚ ਹੀ ਹੈ, ਉਹ ਇੰਡੀਆ ਨੂੰ ਜ਼ਿਆਦਾ ਪ੍ਰੈਫਰ ਕਰਦੇ ਨੇ। ਤੁਹਾਡੀ ਕੀ ਰਾਏ ਹੈ ਇਹਦੇ 'ਚ?
ਦੇਖੋ, ਪੰਜਾਬ ਦੇ ਲੋਕ ਖਾਲਿਸਤਾਨ ਦਾ ਮੈਨੂੰ ਨਹੀਂ ਪਤਾ ਉਹ ਚਾਹੁੰਦੇ ਜਾਂ ਨਹੀਂ ਚਾਹੁੰਦੇ ਹੈਗੇ, ਕਿਉਂਕਿ ਮੈਂ ਹਜੇ ਤੱਕ ਇਸ ਬਾਰੇ ਦੇ ਵਿੱਚ ਪੰਜਾਬ ਦੇ ਲੋਕਾਂ ਦੀ ਰਾਏ ਲੈਣ ਦੇ ਲਈ ਆਪ ਮੈਦਾਨ ਵਿੱਚ ਨਹੀਂ ਉਤਰੀ। ਮੈਂ ਤੁਹਾਨੂੰ ਦੱਸਿਆ ਕਿ ਮੈਂ ਰਿਲੀਜਨ ਕਰ ਰਹੀ ਸੀ ਔਰ ਬਹੁਤ ਸੌਫਟ ਤਰ੍ਹਾਂ ਦਾ ਕੰਟੈਂਟ ਅਤੇ ਪੋਜ਼ੀਟਿਵ ਕੰਟੈਂਟ ਕਰ ਰਹੀ ਸੀ। ਸੋ ਉਸ ਦੇ ਦੌਰਾਨ ਮੈਨੂੰ ਕੋਈ ਬਹੁਤ ਜ਼ਿਆਦਾ ਲੋਕ ਨਹੀਂ ਮਿਲੇ ਜਿਹੜੇ ਖਾਲਿਸਤਾਨ ਦੀ ਮੰਗ ਰੱਖਦੇ ਹੋਣ। ਪਰ ਹਾਂ, ਪੰਜਾਬ ਦੇ ਲੋਕ ਜਿਹੜੇ ਹੈਗੇ ਆ, 18ਵੀਂ ਸਦੀ ਦਾ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ, ਜਿਹਨੂੰ ਅਸੀਂ ਖਾਲਸਾ ਰਾਜ ਕਹਿੰਦੇ ਹਾਂ, ਜਿਹਨੂੰ ਅਸੀਂ ਸਰਕਾਰੇ ਖਾਲਸਾ ਕਹਿੰਦੇ ਹੈਗੇ ਹਾਂ। ਸੋ ਪੰਜਾਬ ਦੇ ਲੋਕ ਉਸ ਤਰ੍ਹਾਂ ਦਾ ਰਾਜ ਜ਼ਰੂਰ ਚਾਹੁੰਦੇ ਨੇ ਜਿਹਦੇ ਵਿੱਚ ਧਾਰਮਿਕ ਨਿਰਪੱਖਤਾ ਹੋਵੇ, ਜਿਹਦੇ ਵਿੱਚ ਸਾਖਰਤਾ ਹੋਵੇ, ਜਿਹਦੇ ਵਿੱਚ ਪੜ੍ਹਾਈ ਲਿਖਾਈ, ਐਜੂਕੇਸ਼ਨ, ਬਰਾਬਰੀ ਦੇ ਮੌਕੇ ਹੋਣ। ਸੋ ਪੰਜਾਬ ਇੱਕ ਬਹੁਤ ਅਮੀਰ ਸੂਬਾ ਰਿਹਾ ਹੈਗਾ, ਤਾਂ ਹੀ ਇਹਨੂੰ ਇੱਕ ਟਾਈਮ 'ਤੇ ਸੋਨੇ ਦੀ ਚਿੜੀ ਕਿਹਾ ਜਾਂਦਾ ਸੀਗਾ। ਸੋ ਉਹ ਚੀਜ਼ਾਂ ਤਾਂ ਪੰਜਾਬ ਦੇ ਲੋਕ ਚਾਹੁੰਦੇ ਨੇ, ਤਰੱਕੀ ਤਾਂ ਚਾਹੁੰਦੇ ਨੇ। ਔਰ ਜੇ ਪੰਜਾਬ ਦੇ ਲੋਕ ਵੱਖ ਹੋਣਾ ਚਾਹੁੰਦੇ ਹੋਣ ਤਾਂ ਤੁਸੀਂ ਇੱਕ ਚੀਜ਼ ਦੇਖੋ ਕਿ ਸਭ ਤੋਂ ਵੱਧ ਜਿਹੜੀਆਂ BSF ਦੇ ਵਿੱਚ ਜਾਂ ਹੋਰ ਫੌਜ ਦੇ ਵਿੱਚ ਭਰਤੀਆਂ ਹੁੰਦੀਆਂ ਹੈਗੀਆਂ ਨੇ, ਉਹ ਪੰਜਾਬ ਤੋਂ ਹੁੰਦੀਆਂ ਨੇ। ਤਾਂ ਪੰਜਾਬ ਦੇ ਲੋਕ ਤਾਂ ਦੇਸ਼ ਭਗਤ ਵੀ ਹੈਗੇ ਨੇ, ਪਰ ਉਸ ਦੇ ਉੱਤੇ ਕੋਈ ਗੱਲ ਨਹੀਂ ਕਰ ਰਿਹਾ ਹੈਗਾ।
ਤੁਹਾਨੂੰ ਲੱਗਦਾ ਕਿ ਉਹ ਟਾਈਮ ਆਏਗਾ ਜਦੋਂ ਪੰਜਾਬ ਨੂੰ ਸੋਨੇ ਦੀ ਚਿੜੀਆ ਫਿਰ ਤੋਂ ਕਿਹਾ ਜਾਏਗਾ?
ਦੇਖੋ, ਗੁਰੂ ਸਾਹਿਬ ਨੇ ਸਾਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਸੋਚਣ ਦਾ ਕਿਹਾ। ਅਸੀਂ ਸ਼ੁਰੂ ਦੇ ਵਿੱਚ ਵੀ ਕਿਹਾ ਸੀ, ਤੁਸੀਂ ਕਿਹਾ ਸੀ ਕਿ ਚੜ੍ਹਦੀ ਕਲਾ ਦਾ ਤੁਹਾਨੂੰ ਮਤਲਬ ਹੁਣ ਹੀ ਪਤਾ ਲੱਗਿਆ। ਸੋ ਜਦੋਂ ਅਸੀਂ ਚੜ੍ਹਦੀ ਕਲਾ ਕਵਾਂਗੇ ਤੇ ਚੜ੍ਹਦੀ ਕਲਾ 'ਚ ਰਵਾਂਗੇ। ਸੋ ਉਮੀਦ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਰਹਿੰਦੀ ਦੁਨੀਆ ਤੱਕ ਬੰਦੇ ਨੂੰ ਨਹੀਂ ਛੱਡਣੀ ਚਾਹੀਦੀ, ਔਰ ਡੈਫੀਨੇਟਲੀ ਇਹਦੀ ਉਮੀਦ ਅਸੀਂ ਕਦੇ ਨਹੀਂ ਛੱਡ ਸਕਦੇ। ਪਰ ਜੇ ਤੁਸੀਂ ਅੱਜ ਦੇ ਹਾਲਾਤਾਂ ਦੀ ਗੱਲ ਕਰੋ ਤਾਂ ਤਸਵੀਰ ਇਹਦੇ ਉਲਟ ਹੀ ਹੈ, ਪੰਜਾਬ ਦੀ ਲੁੱਟ ਹੀ ਹੋ ਰਹੀ ਹੈਗੀ ਹੈ। ਚਾਹੇ ਤੁਸੀਂ ਪਾਣੀਆਂ ਦੇ ਨਾਂ 'ਤੇ ਕਹਿ ਲਓ, ਚਾਹੇ ਤੁਸੀਂ ਹੱਕਾਂ ਦੇ ਨਾਂ 'ਤੇ ਕਹਿ ਲਓ, ਚਾਹੇ ਤੁਸੀਂ ਪੰਜਾਬ ਦੇ ਵਿੱਚ ਪੰਜਾਬੀਆਂ ਨੂੰ ਨੌਕਰੀਆਂ ਨਹੀਂ ਹੈਗੀਆਂ, ਪੰਜਾਬ ਦੇ ਵਿੱਚ ਪੰਜਾਬੀ ਪੜ੍ਹਨ 'ਤੇ ਤੁਹਾਨੂੰ ਜੁਰਮਾਨਾ ਲੱਗ ਰਿਹਾ ਹੈਗਾ। ਸੋ ਇਸ ਵੇਲੇ ਤਾਂ ਲੁੱਟ ਹੀ ਹੋ ਰਹੀ ਹੈ, ਪਰ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਉਮੀਦ ਨਹੀਂ ਛੱਡਦੇ। ਅਸੀਂ ਪੰਜਾਬੀ ਇਸੇ ਕਰਕੇ ਹੈਗੇ ਆ ਨਾ, ਕਿਉਂਕਿ ਅਸੀਂ ਟੈਂ ਨਹੀਂ ਕਿਸੇ ਦੀ ਮੰਨਦੇ। ਸੋ ਚੜ੍ਹਦੀ ਕਲਾ ਦਾ ਪੈਗਾਮ ਹੈਗਾ ਅਤੇ ਅਸੀਂ ਇਹ ਮੰਨ ਸਕਦੇ ਹਾਂ ਕਿ ਬਿਲਕੁਲ ਇੱਕ ਦਿਨ ਜ਼ਰੂਰ ਹਾਲਾਤ ਜਿਹੜੇ ਨੇ ਉਹ ਚੰਗੇ ਹੋ ਜਾਣਗੇ, ਬਿਹਤਰ ਹੋ ਜਾਣਗੇ, ਪੰਜਾਬ ਪੰਜਾਬ ਵਰਗਾ ਹੋਏਗਾ। ਕਈ ਸਰਕਾਰਾਂ ਇਹ ਦਾਅਵੇ ਕਰਕੇ ਸੱਤਾ ਦੇ ਵਿੱਚ ਆਈਆਂ ਕਿ ਅਸੀਂ ਪੰਜਾਬ ਨੂੰ ਪੰਜਾਬ ਬਣਾਵਾਂਗੇ, ਪਰ ਅਫਸੋਸ ਦੀ ਗੱਲ ਹੈ ਕਿ ਹਾਲੇ ਤੱਕ ਕੁਛ ਇੱਦਾਂ ਦਾ ਨਜ਼ਰ ਨਹੀਂ ਆ ਰਿਹਾ ਹੈਗਾ। ਉਹੀ ਕੁਛ ਹੈ ਜੋ ਪਿਛਲੇ 10, 15 ਜਾਂ 70 ਸਾਲਾਂ ਤੋਂ ਚੱਲ ਰਿਹਾ ਸੀਗਾ। ਪਰ ਫਿਰ ਵੀ ਪੰਜਾਬੀ ਹਾਂ, ਉਮੀਦ ਨਹੀਂ ਛੱਡਦੇ।
ਬਿਹਤਰੀ ਦੀ ਉਮੀਦ ਨਹੀਂ ਛੱਡ ਸਕਦੇ।